ਜੋ ਕੁਛ ਦਲਿਤਾਂ ਨੂੰ ਬਕਾਇਦਾ ਤੌਰ ਤੇ ਕਾਂਗਰਸ ਨੇ ਦਿੱਤਾ, ਅੱਜ ਤੱਕ ਕਿਸੇ ਪਾਰਟੀ ਨੇ ਨਹੀਂ ਦਿੱਤਾ। ਬੀਜੇਪੀ ਚੱਲ ਜਾਓ, ਉਹ ਦਲਿਤਾਂ ਦੀ ਉੱਤੋਂ ਉੱਤੋਂ ਤੇ ਪ੍ਰਚਾਰ ਕਰਦੀ। ਹੁਣ ਤੁਸੀਂ ਵੇਖੋ, ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਬਣਾ ਕੇ ਸੰਦੇਸ਼ ਦੇਣ ਦਾ ਕੋਸ਼ਿਸ਼ ਕੀਤੀ ਵੀ ਅਸੀਂ ਦਲਿਤਾਂ ਦੇ ਬਹੁਤ ਹਾਲਤ ਹੱਕ 'ਚ ਸੀ, ਆਦੀਵਾਸੀ ਦੇ ਬਹੁਤ ਹੱਕ 'ਚ। ਤੇ ਜਿੱਦਣ ਬੀਬੀ ਦੀ ਅਨਾਉਂਸਮੈਂਟ ਹੋਈ ਸੀ, ਉਦਣ ਤੱਕ ਬੀਬੀ ਆਪਣੇ ਘਰ ਦੀਵਾ ਜਗਾ ਕੇ ਪੜ੍ਹਦੀ ਸੀ। ਬੇਸਿਕਲੀ ਟੀਚਰ ਆ, ਇਹਦੇ ਘਰ ਲਾਈਟ ਨਹੀਂ ਲੱਗੀ ਸੀ, ਦੀਵਾ ਜਗਾ ਕੇ ਦੀਵਾ ਜਗਾ ਕੇ ਰੱਖਦੀ ਸੀ ਆਪਣੇ। ਜਿਹਦੇ ਘਰ ਲਾਈਟ ਨਹੀਂ, ਉਹ ਕੀ ਕਰੂਗੀ? ਤੇ ਜਦੋਂ ਇਹਨਾਂ ਦੀ ਗੱਲ ਚੱਲੀ, ਜਦੋਂ ਇਹਨਾਂ ਦੀ ਗੱਲ ਚੱਲੀ ਵੀ ਰਾਸ਼ਟਰਪਤੀ ਬਣਨਾ, ਤੇ ਰਾਤੋਂ ਰਾਤ ਉੱਥੋਂ ਦੀ ਬਿਜਲੀ ਵਿਭਾਗ ਜਿਹੜਾ ਸੀ ਆਪਣੀਆਂ ਗੱਡੀਆਂ ਭਰ ਕੇ ਖੰਭਿਆਂ ਦੀ ਤੇ ਤਾਰਾਂ ਦੇ ਜਾ ਕੇ ਲਾਈਟ ਜਗਾ ਕੇ ਆਇਆ ਸੀ। ਇੰਨੇ ਕੁ ਅਸੀਂ ਇਹਨਾਂ ਵਿੱਚ ਧਿਆਨ ਦਿੰਦੇ ਆ। ਫਿਰ ਵੀ ਮੈਂ ਕਹਿੰਦਾ ਵੀ ਜੇ ਰਿਜ਼ਰਵੇਸ਼ਨ ਦਿੱਤੀ ਆ, ਇਹਨਾਂ ਨੂੰ ਅਧਿਕਾਰ ਦਿੱਤੇ ਆ, ਡਿਫੈਂਸ ਮਿਨਿਸਟਰ ਡਾਕਟਰ ਜਗਜੀਵਨ ਰਾਮ ਬਣਿਆ ਵਾ, ਮੀਰਾ ਕੁਮਾਰ ਸਪੀਕਰ ਬਣੀ ਆ, ਤੇ ਉਹ ਕਾਂਗਰਸ ਦੇ ਰਾਜ ਚ ਬਣੀ, ਕਿਸੇ ਦੇ ਹੋਰ ਦੇ ਰਾਜ ਚ ਨਹੀਂ ਬਣੀ। ਅੱਜ ਵੀ ਤੁਸੀਂ ਵੇਖੋ, ਜੇ ਕਾਂਗਰਸ ਦਾ ਪ੍ਰਧਾਨ ਹੈ ਤੇ ਮੱਲਿਕਾਰਜੁਨ ਖੜਗੇ ਦਲਿਤ ਆ। ਜਿਹੜੀ ਗੱਲ ਤੁਹਾਡੀ ਗੱਲ ਠੀਕ ਆ ਵੀ ਇਹਨਾਂ ਦੇ ਬਣਨਾ ਦਲਿਤਾਂ ਦੇ ਮਸਲੇ ਸਾਰੇ ਹੱਲ ਨਹੀਂ ਹੋਏ। ਮੇਨ ਚੀਜ਼ ਇਹ ਹੈ, ਦਲਿਤਾਂ ਦੇ ਮਸਲੇ ਉੱਥੇ ਦੇ ਉੱਥੇ ਹੀ ਖੜੇ ਨੇ। ਲੇਕਿਨ ਫੇਰ ਵੀ ਜੇ ਇਹਨਾਂ ਨੂੰ ਕੁਛ ਤੋਂ ਕੁਛ ਦਿੱਤਾ ਦਲਿਤਾਂ ਨੂੰ ਤੇ ਕਾਂਗਰਸ ਦਿੱਤਾ, ਤੇ ਅੱਜ ਤੇ ਨਹੀਂ, ਕੋਈ ਸਮਾਂ ਸੀ, ਅੱਜ ਤੋਂ ਚਾਲੀ ਸਾਲ ਪਿੱਛੇ ਚੱਲ ਜਾਓ, ਪੰਜਾਹ ਸਾਲ ਪਿੱਛੇ ਚੱਲ ਜਾਓ, ਜਦੋਂ ਇੰਦਰਾ ਗਾਂਧੀ ਜਿਉਂਦੀ ਸੀਗੀ ਤੇ ਉਦੋਂ ਦਲਿਤ ਉਹਨੂੰ ਆਪਣੀ ਮਾਂ ਕਹਿੰਦੇ ਹੁੰਦੇ ਸੀ, ਸਾਡੀ ਮਾਂ ਵਾ, ਜੋ ਸਾਨੂੰ ਇਹਨੇ ਦਿੱਤਾ ਕਿਸੇ ਨੇ ਦੇਣਾ। ਜੇ ਮਗਨਰੇਗਾ ਸਕੀਮ ਬਣਾਈ ਗਈ ਸੀ, ਉਹਦੇ ਤੇ ਰੁਜ਼ਗਾਰ ਦਿੱਤਾ ਗਿਆ ਸੀ ਤੇ ਕਾਂਗਰਸ ਦੇ ਟਾਈਮ ਦਿੱਤਾ ਗਿਆ ਸੀ। ਇਸ ਕਰਕੇ ਕਾਂਗਰਸ ਨੇ ਉਹਨਾਂ ਦੇ ਵਾਸਤੇ ਕਾਫੀ ਧਿਆਨ ਦਿੱਤਾ, ਉਹਨਾਂ ਦੇ ਮਿਨਿਸਟਰ ਬਣਾਏ ਨੇ, ਕਈ ਜਗ੍ਹਾ ਚੀਫ ਮਿਨਿਸਟਰ ਬਣਾਏ ਨੇ। ਪੰਜਾਬ ਦੇ ਵਿੱਚ ਇੱਕ ਸੌ ਗਿਆਰਾਂ ਦਾ ਚੀਫ ਮਿਨਿਸਟਰ ਜਿਹੜਾ ਵਾ ਪਹਿਲੀ ਵਾਰੀ ਦਲਿਤ ਬਣਾਇਆ ਸੀ ਤੇ ਕਾਂਗਰਸ ਨੇ ਬਣਾਇਆ। ਇਹ ਗੱਲਾਂ ਦੀ ਕਾਂਗਰਸ ਦੇ ਵਿੱਚ ਵੀ ਉਹਦੇ ਹੱਕ 'ਚ ਗੱਲ ਜਾਂਦੀ ਹੈ ਜਾਂਦੀ ਹੈ। ਲੇਕਿਨ ਜੇ ਆਪਾਂ ਇਹ ਗੱਲ ਕਹਿ ਦਈਏ ਵੀ ਇਹਨਾਂ ਦੇ ਬਣਨ ਦੇ ਨਾਲ ਦਲਿਤਾਂ ਦੇ ਸਾਰੇ ਮਸਲੇ ਹੱਲ ਹੋ ਗਏ, ਉਹ ਬਿਲਕੁਲ ਗਲਤ, ਉਹ ਨਹੀਂ। ਗਾਂਹ ਮੈਂ ਗਾਂਹ ਵੀ ਮੁੱਖ ਮੰਤਰੀ ਬਣ ਜਾਣ ਚੰਨੀ ਸਾਹਿਬ, ਕਿ ਦਲਿਤਾਂ ਦੇ ਸਾਰੇ ਮਸਲੇ ਹੱਲ ਹੋ ਜਾਣਗੇ? ਨਹੀਂ ਹੋਣੇ, ਇੱਦਾਂ ਹੀ ਕੰਮ ਚੱਲਦਾ ਰਹੂਗਾ। ਤੋ ਸਾਡੀਆਂ ਕਈ ਸਮਾਜਿਕ ਮਜਬੂਰੀਆਂ ਹੁੰਦੀਆਂ, ਕਈ ਸੱਭਿਆਚਾਰਕ ਮਜਬੂਰੀਆਂ ਹੁੰਦੀਆਂ, ਕਈ ਰਾਜਨੀਤਿਕ ਮਜਬੂਰੀਆਂ ਹੁੰਦੀਆਂ, ਜਿਹਦੇ ਕਰਕੇ ਸਾਰੇ ਮਸਲੇ ਹੱਲ ਨਹੀਂ ਹੋ ਸਕਦੇ ਜੀ। ਨਾ ਜੇ ਗਾਂਧੀ ਹੋਰੀ ਜਿਹੜੀਆਂ ਉਹ ਗੱਲਾਂ ਕਰਦੇ ਜਿੱਥੇ ਦੇਵਤੇ ਵਸਦੇ ਹੁੰਦੇ, ਜਿੱਥੇ ਸੱਚ ਨੂੰ ਸੱਚ ਕਹਿਣ ਤੇ ਝੂਠ ਨੂੰ ਝੂਠ ਕਹਿਣ ਦੀ ਕਿਸੇ ਹਿੰਮਤ ਹੁੰਦੀ ਹੈ, ਜਿੱਥੇ ਝੂਠ ਦਾ ਹੀ ਬੋਲਬਾਲਾ, ਉੱਥੇ ਤੁਸੀਂ ਇਨਸਾਫ ਦੀ ਕਿਵੇਂ ਆਸ ਰੱਖ ਸਕਦੇ ਹੋ ਤੁਸੀਂ? ਮੈਨੂੰ ਇੱਕ ਪੁਰਾਣੀ ਗੱਲ ਯਾਦ ਆ।
ਗਿਆਨੀ ਭਗਵਾਨ ਸਿੰਘ ਅਕਾਲ ਤਖਤ ਦੇ ਹੈੱਡ ਗ੍ਰੰਥੀ ਹੁੰਦੇ ਸੀਗੇ ਤੇ ਉਹ ਬਾਦਲ ਦੇ ਕਾਫੀ ਨੇੜੇ ਸੀਗੇ, ਤੇ ਬਾਦਲ ਨੂੰ ਸ਼ਰੇਆਮ ਉਹਨਾਂ ਕਹਿ ਦਿੱਤਾ ਸੀ ਵੀ ਸੁਖਬੀਰ ਬਾਦਲ ਨੂੰ ਕਿਤੇ ਮੁੱਖ ਮੰਤਰੀ ਨਾ ਬਣਾ ਦਿਓ, ਬਣਾ ਦਿਓ ਤੇ ਪੰਜਾਬ 'ਚ ਬੰਦੇ ਮਰਵਾ ਦੂਗਾ, ਜਿਹੋ ਜਿਹੀ ਨੇਚਰ ਉਹਦੀ। ਇਹ ਸ਼ਬਦ ਸੀ ਉਹਨਾਂ ਦੇ। ਬਾਦਲ ਸਾਹਿਬ ਕਹਿੰਦੇ ਠੀਕ ਕਹਿ ਰਹੇ ਹੋ ਤੁਸੀਂ, ਕੋਈ ਗੱਲ ਨਹੀਂ। ਇਸੇ ਤਰ੍ਹਾਂ ਹੀ ਨਵਜੋਤ ਨਵਜੋਤ ਸਿੰਘ ਸਿੱਧੂ ਦਾ ਹਾਲ ਆ। ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਵਿਲਨ ਤੇ ਠੀਕ ਆ, ਹੀਰੋ ਨਹੀਂ। ਜਗਮੀਤ ਬਰਾੜ ਵਿਲਨ ਤੇ ਠੀਕ ਆ, ਹੀਰੋ ਨਹੀਂ। ਵੀਰ ਦਵਿੰਦਰ ਵਿਲਨ ਤੇ ਠੀਕ ਆ, ਹੀਰੋ ਨਹੀਂ। ਸੁਖਪਾਲ ਖਹਿਰਾ ਵਿਲਨ ਤੇ ਠੀਕ ਹੈ, ਹੀਰੋ ਨਹੀਂ। ਹਰ ਇੱਕ ਬੰਦੇ ਦੀ ਆਪਣੀ ਆਪਣੀ ਕਾਇਆ ਹੁੰਦੀ ਹੈ, ਆਪਣਾ ਆਪਣਾ ਤਰੀਕਾ ਹੁੰਦਾ। ਇਹਨਾਂ ਨੂੰ ਹੀਰੋ ਬਣਾ ਦਿਓ ਤੇ ਇਹ ਆਪਣੇ ਪੈਰ ਤੇ ਆਪ ਹੀ ਕੁਹਾੜੇ ਮਾਰੀ ਜਾਣਗੇ, ਕਿ ਬੋਲਬਾਣੀ ਏਦਾਂ ਦੀ ਹੁੰਦੀ ਹੈ। ਹੁਣ ਬੋਲਬਾਣੀ ਇੰਨੀ ਕਾ, ਸੁਖਪਾਲ ਖਹਿਰਾ ਹੋਇਆ, ਸਾਡੇ ਨਵਜੋਤ ਸਿੰਘ ਸਿੱਧੂ ਹੋਏ, ਇਹ ਬੰਦਿਆਂ ਨੂੰ ਤੁਸੀਂ ਕਹੋ ਜੀ ਪੰਜ ਮਿੰਟ ਚੁੱਪ ਕਰਕੇ ਬਹਿਣਾ, ਤੇ ਤਿੰਨਾਂ ਮਿੰਟਾਂ ਬਾਅਦ ਕਹਿੰਦੇ ਪੰਜ ਮਿੰਟ ਜੇ ਹੋਏ ਨਹੀਂ, ਮੂੰਹ 'ਚ ਜ਼ਬਾਨ ਪਾਉਣੀ ਨਹੀਂ, ਬੋਲੀ ਜਾਣਾ, ਪਤਾ ਨਹੀਂ ਕੀ ਬੋਲੀ ਜਾਣਾ। ਤੇ ਸਾਡੇ ਇੱਕ ਗਾਲਬ ਸਾਹਿਬ ਇੱਥੇ ਹੋਰ ਵੀ ਹੈਗੇ ਨੇ ਜਿਨ੍ਹਾਂ ਦਾ ਪੀਪਾ ਖਾਲੀ ਖੜਕਦਾ ਹੁੰਦਾ ਸੀਗਾ, ਤੇ ਜਦੋਂ ਕਿ ਮਿਲ ਜਾਂਦਾ ਸੀ ਕਹਿੰਦਾ ਹਜ਼ੂਰ ਮੈਂ ਤੁਹਾਨੂੰ ਚਾਹ ਨਹੀਂ ਪਿਆ ਸਕਦਾ ਕਿਉਂਕਿ ਖਜ਼ਾਨਾ ਖਾਲੀ। ਗੱਲ ਉਹਨਾਂ ਪੰਜਾਬ ਦੀ ਕਰਨੀ ਹੈ, ਸ਼ੁਰੂ ਜਦੋਂ ਨੇ ਉਹ ਕਰਨੀ ਆ ਪੰਜਾਕਿਸਤਾਨ ਤੋਂ, ਸ਼ੁਰੂ ਉੱਥੋਂ ਕਰਨੀ ਜਾ ਕੇ ਉਹਨਾਂ ਨੇ ਪੰਜਾਬ ਦੇ ਗੱਲ ਕਹਿੰਦੇ ਆਪਾਂ ਸਿਆਸਤ ਦੇ ਉਹਨਾਂ ਨੇ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਤੁਸੀਂ ਬਣਾ ਦਿਓ ਤੇ ਆਸ ਨਾ ਰੱਖਿਓ ਕੋਈ ਵੀ ਸਹੀ ਕਿ ਤਰੀਕੇ ਨਾਲ ਕੰਮ ਹੋ ਜਾਊਗਾ। ਇਸ ਸਿਸਟਮ ਨੂੰ ਬਦਲਣ ਦੀ ਲੋੜ ਹੈ। ਜਿੰਨੇ ਚਿਰ ਸਿਸਟਮ ਨਹੀਂ ਬਦਲਿਆ ਜਾਂਦਾ ਉਨੇ ਚਿਰ ਤੁਹਾਡੀ ਜੋ ਮਰਜ਼ੀ ਜ਼ੋਰ ਲਾ ਲਓ, ਉਨੇ ਚਿਰ ਕੁਛ ਨਹੀਂ ਬਣਨਾ। ਇੱਕ ਬੰਦਾ ਗਲੋਬਲ ਗੋਬਲ ਨੇ ਕੀ ਸੀ, ਗੋਬਲ ਕਹਿੰਦਾ ਸੀ ਇੱਕ ਝੂਠ ਨੂੰ ਸੌ ਵਾਰੀ ਦੁਹਰਾ ਦਿਓ ਉਹ ਸੱਚ ਬਣ ਜਾਂਦਾ। ਇਸੇ ਤਰ੍ਹਾਂ ਸੌ ਬੰਦਿਆਂ ਦੇ ਵਿੱਚ ਇੱਕ ਸੱਚਾ ਹੋਊਗਾ, ਨੜਿਨਵੇਂ ਦੀ ਪੇਸ਼ ਦੀ ਜਾਣ ਜਾਣ ਕੇ ਉਹਨੂੰ ਆ ਕੇ ਆਖਰ ਛੱਡ ਕੇ ਭੱਜਣਾ ਪਊਗਾ ਉੱਥੋਂ, ਨਹੀਂ ਯਾਰ ਜੋ ਤੁਸੀਂ ਕਹਿੰਦੇ ਠੀਕ ਹੈ, ਮੈਂ ਜੋ ਕਹਿੰਦਾ ਗਲਤ। ਸਿੱਧੂ ਦਾ ਇਹ ਹਾਲ ਆ। ਜਿਹੜੀ ਗੱਲ ਗਾਂਧੀ ਸਾਹਿਬ ਕਹਿੰਦੇ ਆ, ਗਾਂਧੀ ਸਾਹਿਬ ਜੀ ਜੇ ਤੁਸੀਂ ਤੁਹਾਡੀ ਗੱਲ ਨੂੰ ਕੇਂਦਰ ਅਪਣਾ ਲਵੇ ਤੇ ਇੱਥੇ ਅਰਾਜਕਤਾ ਫੈਲ ਜੂਗੀ ਪਾਰਟੀ ਦੇ ਵਿੱਚ, ਕਿ ਆਖਰਕਾਰ ਕਿਸੇ ਦੇ ਹੱਕ 'ਚ ਤਾਂ ਫਤਵਾ ਹੋਣੀ ਹੈ ਨਾ, ਜਿਹਦੇ ਹੱਕ 'ਚ ਫਤਵਾ ਆ ਗਿਆ ਤੇ ਬਾਕੀਆਂ ਨੇ ਸੋਚਣਾ ਵੀ ਇਹ ਨਾ ਜਿੱਤੇ, ਉਹਨਾਂ ਨੂੰ ਹਰਾਓ ਕਿਸ ਤਰੀਕੇ। ਇਸ ਕਰਕੇ ਪਾਰਟੀ ਕੰਮ ਨਹੀਂ ਕਰੇਗੀ। ਤੁਹਾਡੀ ਵਿਚਾਰਧਾਰਾ ਜਿੱਥੇ ਦੇਵਤੇ ਵਸਦੇ ਆ, ਸੱਚੇ ਪੁਰਸ਼ ਵਸਦੇ ਆ, ਨੇਕ ਪੁਰਸ਼ ਵਸਦੇ, ਉੱਥੋਂ ਦੀ ਹੈ। ਜਿੱਥੇ ਕੂੜ ਫਰੇਬ ਪ੍ਰਧਾਨ ਵੀ ਲਾ ਲਓ, ਉੱਥੇ ਤੁਹਾਡੀ ਵਿਚਾਰਧਾਰਾ ਲਾਗੂ ਨਹੀਂ ਹੋਣੀ।